ਸਭ ਤੋਂ ਪਹਿਲਾਂ ਨਿਊਜ਼ ਬਾਣੀ YouTube ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੋਦੀ ਵੱਲੋਂ ਬਾਰ-ਬਾਰ ਜੋ 400 ਦਾ ਅੰਕੜਾ ਪਾਰ, 400 ਦਾ ਅੰਕੜਾ ਪਾਰ, ਇਸ ਵਿਸ਼ੇ ਤੇ ਆਪਾਂ ਥੋੜੀ ਡਿਸਕਸ ਕਰਾਂਗੇ ਕਿ ਇਹ ਕਿਸ ਤਰ੍ਹਾਂ ਲੋਕਾਂ ਨੂੰ ਪ੍ਰਭਾਵਿਤ ਕੀਤਾ, ਕਿਸ ਤਰ੍ਹਾਂ ਲੋਕਾਂ ਨੂੰ ਬੁੱਧੂ ਬਣਾਇਆ ਜਾ ਰਿਹਾ ਸੀ ਤੇ ਲੋਕ ਇਸ ਦੇ ਝਾਂਸੇ ਵਿੱਚ ਫਸ ਗਏ। ਆਓ, ਬਾਰ-ਬਾਰ ਮੋਦੀ ਸਰਕਾਰ ਵੱਲੋਂ 400 ਪਾਰ ਦਾ ਦਾਅਵਾ ਕੀਤਾ ਜਾ ਰਿਹਾ ਸੀ, ਜੋ ਕਿ ਸਹੀ ਨਹੀਂ ਸੀ। ਲੋਕਤੰਤਰ ਤੋਂ ਪੱਖੋਂ ਇਸ ਨੂੰ ਸਹੀ ਨਹੀਂ ਮੰਨਿਆ ਜਾ ਸਕਦਾ। ਜੇਕਰ ਤੁਸੀਂ ਸੰਵਿਧਾਨਿਕ ਅਹੁਦੇ ਤੇ ਬੈਠੇ ਹੋ ਤੇ ਬਾਰ-ਬਾਰ 400 ਪਾਰ, 400 ਪਾਰ ਦਾ ਨਾਅਰਾ ਲਗਾ ਰਹੇ ਹੋ ਤਾਂ ਸਹੀ ਨਹੀਂ ਆ, ਕਿਉਂਕਿ ਅਜੇ ਤੱਕ ਨਾ ਵੋਟਾਂ ਪਈਆਂ ਸੀ, ਨਾ ਵੋਟਾਂ ਪੈ ਚੁੱਕੀਆਂ ਸਨ। ਉਸ ਤੋਂ ਬਾਅਦ ਬੋਲਦੇ ਹੋ ਤਾਂ ਉਹ ਹੋਰ ਗੱਲ ਹੁੰਦੀ ਹੈ, ਪਹਿਲਾਂ ਤੁਸੀਂ ਬੋਲਦੇ ਹੋ ਤਾਂ ਇਸ ਨਾਲ ਲੋਕਾਂ ਤੇ ਅਸਰ ਪੈਂਦਾ ਹੈ। ਦੂਸਰਾ, ਉਹ ਸੰਵਿਧਾਨਿਕ ਅਹੁਦੇ ਤੇ ਬੈਠੇ ਸਨ ਮੋਦੀ ਜੀ, ਉਹ ਬਾਰ-ਬਾਰ 400 ਪਾਰ, 400 ਪਾਰ ਕਹਿ ਰਹੇ ਸਨ। ਹੋ ਸਕਦਾ ਕਿ ਲੋਕਾਂ ਦੇ ਵਿੱਚ ਇਹ ਵਿਚਾਰ ਆਵੇ ਕਿ ਇਹ ਤਾਂ ਰਾਜਾ ਆ, ਇਹ ਬਾਇਓਲੋਜੀਕਲ ਨਹੀਂ ਆ, ਇਹਨੂੰ ਗੋਡ ਨੇ ਭੇਜਿਆ ਹੈ, ਇਹ ਜੋ ਬੋਲਦਾ ਸੱਚ ਬੋਲਦਾ ਹੋਵੇ। ਇਸ ਤਰ੍ਹਾਂ ਦੇ ਮਨੋਵਿਗਿਆਨਕ ਵੀ ਲੋਕਾਂ ਤੇ ਅਸਰ ਪਏ ਹੋਣਗੇ। ਦੂਸਰਾ, ਵਿਰੋਧੀ ਧਿਰ ਵੀ 400 ਦੀ ਖੰਡਨ ਕਰ ਰਹੀ ਸੀ ਕਿ ਇਹਨਾਂ ਨੂੰ 400 ਦਾ ਅੰਕੜਾ ਨਹੀਂ ਮਿਲੇਗਾ। ਇਸ ਤਰ੍ਹਾਂ ਮਨੋਵਿਗਿਆਨਕ ਤੌਰ ਤੇ ਮੋਦੀ ਦੇ ਝਾਂਸੇ ਵਿੱਚ ਵਿਰੋਧੀ ਧਿਰ ਵੀ ਪੂਰੀ ਤਰ੍ਹਾਂ ਫਸ ਗਈ। ਉਹ ਦੇਸ਼ ਦੇ ਮੁੱਖ ਮੁੱਦਿਆਂ ਨੂੰ ਭੁੱਲ ਗਏ। ਚੋਣਾਂ ਤੋਂ ਪਹਿਲਾਂ ਮੋਦੀ ਨੇ ਪੁਰਾਣੀ ਚੋਣ ਕਮਿਸ਼ਨ ਦੀ ਵੈਬਸਾਈਟ ਨੂੰ ਹਟਾ ਦਿੱਤਾ ਗਿਆ। ਇਸ ਤੋਂ ਸਾਨੂੰ ਪੁਰਾਣਾ ਡਾਟਾ ਮਿਲਦਾ ਸੀ, ਜੋ ਹੁਣ ਨਹੀਂ ਮਿਲ ਰਿਹਾ ਸੀ ਤੇ ਨਹੀਂ ਪ੍ਰਾਪਤ ਹੋ ਰਿਹਾ ਸੀ। ਇਹ ਵੀ ਇੱਕ ਸ਼ੜਯੰਤਰ ਦਾ ਸ਼ਿਕਾਰ ਹੋ ਸਕਦੇ ਆ ਆਮ ਲੋਕ, ਕਿ ਉਹਨਾਂ ਨੂੰ ਪੁਰਾਣੇ ਡਾਟੇ ਦਾ ਪਤਾ ਹੀ ਨਾ ਲੱਗੇ। ਚੋਣਾਂ ਤੋਂ ਪਹਿਲਾਂ ਇੱਕ ਮੁੱਖ ਚੋਣ ਕਮਿਸ਼ਨਰ ਵੱਲੋਂ ਅਸਤੀਫਾ ਦਿੱਤਾ ਗਿਆ। ਹੋ ਸਕਦਾ ਹੈ ਕਿ ਮੋਦੀ ਉਸ ਤੇ ਪ੍ਰੈਸ਼ਰ ਬਣਾ ਰਿਹਾ ਹੋਵੇ, ਆਪਣੇ ਮੁਤਾਬਕ ਕੰਮ ਕਰਨ ਲਈ ਉਸ ਨੂੰ ਕਹਿ ਰਿਹਾ ਹੋਵੇ, ਪਰੰਤੂ ਉਹ ਇਸ ਤਰ੍ਹਾਂ ਦੇ ਝਾਂਸੇ ਵਿੱਚ ਨਾ ਹੋਵੇ ਤਾਂ ਉਸ ਨੂੰ ਅਸਤੀਫਾ ਦੇਣਾ ਹੀ ਵਧੀਆ ਸਮਝਿਆ ਹੋਵੇ। ਤੇ ਅੱਗੇ ਜੇਕਰ ਦੇਖਿਆ ਜਾਵੇ ਚੌਥਾ ਪੁਆਇੰਟ, ਪੋਲਿੰਗ ਏਜੰਟ ਜਿਹੜਾ ਡਾਟਾ ਸੀਗਾ, ਪੋਲਿੰਗ ਡਾਟਾ ਚੋਣ ਕਮਿਸ਼ਨਰ ਵੱਲੋਂ ਬਾਰ-ਬਾਰ ਬਦਲਿਆ ਜਾ ਰਿਹਾ ਸੀ। ਅੱਜ ਸ਼ਾਮ ਨੂੰ ਕੋਈ ਹੋਰ ਡਾਟਾ ਦਿੱਤਾ ਜਾਂਦਾ ਸੀ ਤੇ ਦੂਜੇ ਤੀਜੇ ਦਿਨ ਹੋਰ ਡਾਟਾ ਦਿੱਤਾ ਜਾਂਦਾ ਸੀ, ਜੋ ਕਿ ਲੋਕਤੰਤਰ ਨੂੰ ਸਿਹਤਮੰਦ ਪੱਖੋਂ ਹੋਣਾ ਸਹੀ ਨਹੀਂ ਹੈ, ਕਿਉਂਕਿ ਅੱਜ ਕੱਲ੍ਹ ਸਭ ਕੁਝ ਆਨਲਾਈਨ ਹੈ। ਜੇਕਰ ਕੋਈ ਸਾਨੂੰ ਭੁਲੇਖਾ ਲੱਗ ਗਿਆ ਜਾਂ ਸਮਝ ਨਹੀਂ ਆਈ ਤਾਂ ਇਹ ਵੀ ਉਹਨਾਂ ਦੀ ਚਾਲ ਦਾ ਹਿੱਸਾ ਹੋ ਸਕਦਾ ਹੈ। ਚੋਣ ਕਮਿਸ਼ਨਰ ਸਰਕਾਰ ਦੇ ਇਸ਼ਾਰਿਆਂ ਤੇ ਚੱਲ ਰਿਹਾ ਸੀ। ਮੋਦੀ ਨੇ ਸੰਵਿਧਾਨਕ ਅਹੁਦੇ ਤੇ ਬੈਠ ਕੇ ਮੁਸਲਮਾਨਾਂ ਦੇ ਖਿਲਾਫ ਮੰਗਲ ਸੂਤਰ ਚੋਰ, ਬੱਕਰੀ ਚੋਰ, ਟੂਟੀ ਚੋਰ ਤੱਕ ਲੋਕਾਂ ਨੂੰ ਕਿਹਾ ਤੇ ਚੋਣ ਕਮਿਸ਼ਨਰ ਵੱਲੋਂ ਆਪਣੀ ਜਿਹੜੀ ਸਹੀ ਤਰ੍ਹਾਂ ਡਿਊਟੀ ਨਹੀਂ ਨਿਭਾਈ ਗਈ, ਉਸ ਨੂੰ ਕਿਸੇ ਵੀ ਤਰ੍ਹਾਂ ਨਹੀਂ ਰੋਕਿਆ ਗਿਆ।
ਜੇਕਰ ਦੇਖਿਆ ਜਾਵੇ ਤਾਂ ਮੋਦੀ ਨੇ ਆਪਣੇ ਭਾਸ਼ਣ ਵਿੱਚ ਜਾਤੀਵਾਦ, ਧਰਮਵਾਦ, ਖੇਤਰਵਾਦ ਨੂੰ ਉਭਾਰਿਆ ਹੈ, ਜੋ ਕਿ ਦੇਸ਼ ਲਈ ਆਉਣ ਵਾਲੇ ਸਮੇਂ ਵਿੱਚ ਨੁਕਸਾਨਦੇਹ ਹੋ ਸਕਦਾ ਹੈ ਤੇ ਇਹ ਸਾਰੇ ਦੇਸ਼ ਨੂੰ ਕਿਸੇ ਵੀ ਚੁਣੌਤੀਪੂਰਨ ਸਥਿਤੀ 'ਚ ਲਿਜਾ ਸਕਦੇ ਹਨ। ਮੋਦੀ ਨੇ ਵਾਰ-ਵਾਰ ਮੰਦਰ, ਰਾਮ ਮੰਦਰ ਦੇ ਨਾਂ 'ਤੇ ਵੋਟਾਂ ਮੰਗੀਆਂ, ਰਾਮ ਮੰਦਰ 'ਤੇ ਜ਼ੋਰ ਦਿੱਤਾ। ਧਰਮ ਸਾਡਾ ਨਿੱਜੀ ਮਾਮਲਾ ਹੈ, ਨਿੱਜੀ ਆਸਥਾ ਹੈ, ਇਹ ਬੰਦ ਕਮਰਿਆਂ 'ਚ ਹੋਣਾ ਚਾਹੀਦਾ ਹੈ, ਨਾ ਕਿ ਖੁੱਲ੍ਹੇਆਮ। ਤੁਸੀਂ ਦੇਖ ਲਓ ਕਿ ਮੋਦੀ 9-9 10-10 ਕੈਮਰੇ ਲਗਾ ਕੇ ਮੈਡੀਟੇਸ਼ਨ ਕਰ ਰਿਹਾ। ਕੋਈ ਸੰਤ ਹੈ ਜੋ ਇਸ ਤਰ੍ਹਾਂ ਦਾ ਕੰਮ ਕਰ ਰਿਹਾ ਹੈ ਜਾਂ ਕੀਤਾ ਹੋਵੇ, ਜਾਂ ਤੁਹਾਡੇ ਕੋਈ ਨਿਗਾਹ 'ਚ ਹੋਵੇ ਜਿਸ ਨੇ ਆਪਣਾ ਧਰਮ ਦਾ ਪਹਿਲਾਂ ਗਿਆਨ ਪ੍ਰਾਪਤ ਕਰਨ ਤੋਂ ਪਹਿਲਾਂ ਉਹਨਾਂ ਨੇ ਰੌਲਾ ਰੱਪਾ ਪਾਇਆ ਹੋਵੇ? ਇਹ ਸਭ ਲੋਕਾਂ ਨੂੰ ਪ੍ਰਭਾਵਿਤ ਕਰਨ ਦਾ ਤਰੀਕਾ ਹੈ ਕਿ ਵੋਟਾਂ ਬੀਜੇਪੀ ਦੇ ਪੱਖ ਵਿੱਚ ਚਲੀ ਜਾਣ। ਬੀਜੇਪੀ ਸਰਕਾਰ ਆਪ ਮੰਨਦੀ ਹੈ ਕਿ ਉਸਨੇ 85 ਕਰੋੜ ਲੋਕਾਂ ਨੂੰ ਰਾਸ਼ਨ ਦੇਣ ਦਾ ਕੰਮ ਕੀਤਾ ਹੈ। 140 ਕਰੋੜ ਦੇ ਲਗਭਗ ਤੁਸੀਂ ਆਬਾਦੀ ਹੈ, ਇਸ ਤਰ੍ਹਾਂ ਲਗਾ ਲਓ ਕਿ ਕਿੰਨੇ ਲੋਕ ਅੱਜ ਵੀ ਗਰੀਬੀ ਦੇ ਥੱਲੇ ਰਹਿ ਰਹੇ ਹਨ। ਬੇਰੁਜ਼ਗਾਰੀ ਹੈ, ਖਾਣੇ ਦੀ ਥੈਲੀ ਮਹਿੰਗੀ ਹੋ ਗਈ ਹੈ, ਡੀਜ਼ਲ, ਪੈਟਰੋਲ, ਗੈਸ ਦੇ ਭਾਅ ਜਿਹੜੇ ਰੇਟ ਹੈ ਲਗਾਤਾਰ ਵੱਧਦੇ ਜਾ ਰਹੇ ਹਨ। ਕੋਈ ਵੀ ਪਾਰਟੀ ਨੇ ਇਹਨਾਂ ਮੁੱਦਿਆਂ ਨੂੰ ਜ਼ਿਆਦਾ ਉਭਾਰਿਆ ਨਹੀਂ ਤੇ ਇੱਥੋਂ ਲੱਗਦਾ ਹੈ ਕਿ ਆਪਾਂ 400 ਪਾਰ ਦੇ ਝਾਂਸੇ ਵਿੱਚ ਫਸ ਕੇ ਹੀ ਰਹਿ ਗਏ। ਹਾਂ, ਜਦੋਂ ਬਾਰ-ਬਾਰ ਮੋਦੀ ਕਹਿ ਰਿਹਾ ਸੀ ਕਿ 400 ਪਾਰ, 400 ਪਾਰ, ਤਾਂ ਲੋਕਾਂ ਨੂੰ ਲੱਗ ਰਿਹਾ ਸੀ ਚਲੋ 400 ਨਹੀਂ ਲਿਆਉਂਗਾ ਤਾਂ ਘੱਟੋ ਘੱਟ ਬਹੁਮਤ ਤੱਕ ਤਾਂ ਇਹ ਪਹੁੰਚ ਹੀ ਜਾਏਗਾ। ਜਿਸ ਤਰ੍ਹਾਂ ਇੱਕ ਉਦਾਹਰਨ ਲੈ ਲਓ, ਕੋਈ ਆਦਮੀ ਕੋਈ 200 ਪੌੜੀ ਚੜ੍ਹਦਾ ਹੈ, ਕਹਿੰਦਾ ਯਾਰ ਜੇ ਤੁਰਿਆ ਤਾਂ ਚਲੋ 100 ਕੁ ਤਾਂ ਇਹ ਲੈ ਜਾਏਗਾ, 100 ਤੱਕ ਤਾਂ ਪਹੁੰਚ ਹੀ ਜਾਏਗਾ ਜ਼ੋਰ ਜ਼ੋਰ ਮਾਰ ਕੇ, ਜੇ ਨਾ ਵੀ ਤੁਰ ਪਹੁੰਚਿਆ। ਇਸ ਤਰ੍ਹਾਂ ਦਾ ਤੁਸੀਂ ਮਨੋਵਿਗਿਆਨਕ ਤੌਰ 'ਤੇ ਸਾਰੇ ਆਪਾਂ ਮਨੋਵਿਗਿਆਨਕ ਤੌਰ 'ਤੇ ਸੋਚਣ ਲੱਗ ਜਾਂਦੇ ਹਾਂ ਅਤੇ ਪਲੜਾ ਉੱਧਰ ਨੂੰ ਭਾਰੀ ਹੋ ਜਾਂਦਾ ਹੈ। ਬਾਕੀ ਪਾਕਿਸਤਾਨ ਆਕੂਪਾਈਡ ਜੋ ਕਸ਼ਮੀਰ ਹੈ, ਉਸ 'ਤੇ ਕਹਿੰਦੇ ਅਸੀਂ ਆਉਣ ਵਾਲੇ ਸਮੇਂ 'ਚ ਭਾਰਤ ਨਾਲ ਮਿਲਾ ਲਵਾਂਗੇ। ਇਹ ਵੀ ਲੋਕਾਂ ਨੂੰ ਝਾਂਸਾ ਦਿੱਤਾ ਜਾ ਰਿਹਾ। ਤੁਸੀਂ 10 ਸਾਲਾਂ 'ਚ ਨਹੀਂ ਮਿਲਾ ਪਾਏ ਤੇ ਆਉਣ ਵਾਲੇ 5 ਸਾਲਾਂ 'ਚ ਤੁਸੀਂ ਕਦੇ ਵੀ ਨਹੀਂ ਮਿਲਾ ਪਾਓਗੇ, ਕਿਉਂਕਿ ਇਹ ਇੱਕ ਰਾਜਨੀਤਿਕ ਨਹੀਂ, ਇੰਟਰਨੈਸ਼ਨਲ ਮੁੱਦਾ ਹੈ, ਜਿਸ 'ਤੇ ਸਾਨੂੰ ਕੰਮ ਕਰਨ ਲਈ ਕਈ ਸਾਲ ਲੱਗ ਚੁੱਕੇ ਹਨ ਅਤੇ ਅਜੇ ਤੱਕ ਇਹ ਅਧੂਰਾ ਪਿਆ ਹੈ। ਲੋਕ ਇਸ ਦੇ ਝਾਂਸੇ ਵਿੱਚ ਆ ਜਾਂਦੇ ਹਨ। ਮੋਦੀ ਵਾਰ-ਵਾਰ ਇਹ ਗੱਲ ਉਭਾਰ ਰਿਹਾ ਹੈ ਕਿ ਹਿੰਦੂਵਾਦ ਨੂੰ ਖਤਰਾ ਹੈ, ਹਿੰਦੂਵਾਦ ਨੂੰ ਖਤਰਾ ਹੈ। ਭਾਰਤ ਵਿੱਚ ਹਿੰਦੂ ਧਰਮ ਦੇ ਨਾਮ ਦੀ ਮੇਰੇ ਖਿਆਲ ਨਾਲ ਕੋਈ ਚੀਜ਼ ਹੀ ਨਹੀਂ ਹੈ, ਕਿਉਂਕਿ ਜਿਨ੍ਹਾਂ ਹਿੰਦੂਆਂ ਦੀ ਗੱਲ ਕਰ ਰਹੇ ਹਨ ਉਹਨਾਂ ਨੂੰ ਤਾਂ ਮਤਲਬ ਨਫ਼ਰਤ ਕੀਤੀ ਜਾਂਦੀ, ਉਹਨਾਂ ਨਾਲ ਛੂਆਛੂਤ ਵੀ ਕੀਤੀ ਜਾਂਦੀ ਆ, ਉਹਨਾਂ ਨਾਲ ਮੈਰਿਜ ਰਿਲੇਸ਼ਨ ਨਹੀਂ ਬਣਾਏ ਜਾਂਦੇ। ਉਹ ਲੋਕ ਫਿਰ ਵੀ ਹਿੰਦੂਵਾਦ ਨੂੰ ਉਭਾਰਦੇ ਹਨ ਜਾਂ ਹਿੰਦੂਵਾਦ ਖਤਰਾ ਹੈ। ਉਹ ਤਾਂ ਆਪਣੇ ਆਪ ਹੀ ਸਾਨੂੰ ਆਪਣਿਆਂ ਤੋਂ ਹੀ ਖਤਰਾ ਹੈ, ਹਿੰਦੂਆਂ ਨੂੰ ਹਿੰਦੂਆਂ ਤੋਂ ਹੀ ਖਤਰਾ ਹੈ ਜੇ ਦੇਖਿਆ ਜਾਵੇ ਤਾਂ। ਬਾਹਰੋਂ ਕੋਈ ਤਾਕਤਾਂ ਨਹੀਂ ਸਾਡੇ 'ਤੇ ਹਮਲਾ ਕਰ ਸਕਦੀਆਂ, ਨਾ ਹੀ ਅਸੀਂ ਇੰਨੇ ਕਮਜ਼ੋਰ ਹਾਂ। ਅਸੀਂ ਆਪ ਹੀ ਸਮਾਜਿਕ ਪੱਖੋਂ ਉਲਝੇ ਹੋਏ ਹਾਂ। ਜੇਕਰ ਹੋਰ ਤੁਸੀਂ ਧਿਆਨ ਨਾਲ ਦੇਖੋ ਤਾਂ ਭਾਰਤ ਦੀ ਜਿਹੜੀ 10% ਪ੍ਰਾਪਰਟੀ ਆ, ਉਹ 90% ਲੋਕਾਂ ਦੇ ਹਿੱਸੇ ਆਉਂਦੀ ਹੈ ਤੇ ਜਿਹੜੀ 90% ਪ੍ਰਾਪਰਟੀ, ਉਹ ਲਗਭਗ 10% ਕੰਪਨੀਆਂ ਦੇ ਕਬਜ਼ੇ ਵਿੱਚ ਹੈ। ਲੜਾਈ ਜਿਹੜੀ ਆ ਜਾਤੀ ਦੀ ਨਹੀਂ, ਧਰਮ ਦੀ ਨਹੀਂ, ਹਿੰਦੂਵਾਦ ਦੀ ਨਹੀਂ, ਮੰਦਰ ਦੀ ਨਹੀਂ ਆ, ਸਿਰਫ ਸਰਮਾਏਦਾਰ ਤੇ ਗਰੀਬ ਦੀ ਲੜਾਈ ਆ। ਇਹ ਜਿਸ ਦਿਨ ਸਾਨੂੰ ਸਮਝ ਆ ਜਾਏਗਾ ਤਾਂ ਅਸੀਂ ਇਹਨਾਂ ਦੇ ਚੁੰਗਲ ਵਿੱਚ ਵੱਜ ਜਾਵਾਂਗੇ ਤੇ ਆਪਣੇ ਬੱਚਿਆਂ ਲਈ ਜਦੋਂ ਤੱਕ ਅਸੀਂ ਸਿੱਖਿਆ ਨਹੀਂ ਮੰਗਦੇ, ਆਪਣੇ ਲਈ ਸਿਹਤ ਸੰਬੰਧੀ ਸਹੂਲਤਾਂ ਨਹੀਂ ਮੰਗਦੇ, ਆਲਾ ਦੁਆਲਾ ਸਾਫ਼ ਨਹੀਂ ਮੰਗਦੇ, ਦਰਖਤਾਂ ਦੀ ਮੁੜ ਨਹੀਂ ਲਗਾਉਂਦੇ ਜਾਂ ਆਪਾਂ ਕੋਲ ਬੌਧਿਕ ਵਿਕਾਸ ਨਹੀਂ ਕਰਦੇ ਜਾਂ ਅਸੀਂ ਕੋਈ ਚੰਗੀ ਸੋਚ ਨਹੀਂ ਰੱਖਦੇ, ਵਿਗਿਆਨਕ ਸੋਚ ਨਹੀਂ ਰੱਖਦੇ, ਤਾਂ ਉਦੋਂ ਤੱਕ ਇੱਦਾਂ ਦੇ ਲੋਕ, ਬੀਜੇਪੀ ਵਰਗੇ ਲੋਕ, ਮੋਦੀ ਵਰਗੇ ਲੋਕ ਆਮ ਲੋਕਾਂ ਦਾ ਸ਼ੋਸ਼ਣ ਕਰਦੇ ਰਹਿਣਗੇ ਤੇ ਇਹ ਤੁਹਾਨੂੰ ਕਿਸੇ ਨਾ ਕਿਸੇ ਮਸਲੇ 'ਚ, ਕਿਸੇ ਨਾ ਕਿਸੇ ਧਾਰਮਿਕ ਮਸਲੇ 'ਚ, ਸਮਾਜਿਕ ਮਸਲੇ 'ਚ, ਆਰਥਿਕ ਮਸਲੇ 'ਚ, ਰਾਜਨੀਤਿਕ ਮਸਲੇ 'ਚ ਉਲਝਾਈ ਰੱਖਣਗੇ ਤੇ ਆਪਾਂ ਇਹਨਾਂ ਦਾ ਸ਼ਿਕਾਰ ਹੁੰਦੇ ਰਵਾਂਗੇ। ਵੋਟ ਦੀ ਸਹੀ ਵਰਤੋਂ ਜਦੋਂ ਅਸੀਂ ਪਾਣੀ ਸਿੱਖ ਲਈ, ਸਹੀ ਬੰਦੇ ਚੁਣਨੇ ਸਿੱਖ ਲਏ, ਤਾਂ ਆਪਾਂ ਬਹੁਤ ਅੱਗੇ ਚੱਲ ਜਾਵਾਂਗੇ। ਜੇਕਰ ਤੁਸੀਂ ਬਹੁਤ ਜ਼ਿਆਦਾ ਧਿਆਨ ਨਾਲ ਦੇਖੋ ਤਾਂ ਸਾਡੇ ਜ਼ਿਆਦਾਤਰ ਸੰਸਦ ਮੈਂਬਰ ਦੀ ਪ੍ਰਤੀਸ਼ਤ ਵਿੱਚ ਬਲਾਤਕਾਰੀ ਵੀ ਹਨ, ਉਹਨਾਂ 'ਤੇ ਬਹੁਤ ਸਾਰੇ ਹੋਰ ਵੀ ਕੇਸ ਪਏ ਹਨ, ਕਤਲ ਦੇ ਕੇਸ ਪਏ ਹਨ, ਪਰੰਤੂ ਅਸਾਂ ਉਹਨਾਂ ਨੂੰ ਚੁਣਨ ਵਿੱਚ ਵਧੀਆ ਸਮਝਦੇ ਹਾਂ। ਇੱਦਾਂ ਦੇ ਲੋਕ, ਕ੍ਰਿਮੀਨਲ ਮਾਈਂਡ ਲੋਕ ਕਦੇ ਵੀ ਸਮਾਜਿਕ ਭਲਾਈ ਨਹੀਂ ਕਰ ਸਕਦੇ। ਆਓ ਆਸ਼ਾ ਕਰੀਏ ਕਿ ਦੇਸ਼ ਦੇ ਅੱਗੇ ਲਿਜਾਣ ਲਈ ਇਹਨਾਂ ਲੋਕਾਂ ਦੇ ਚੁੰਗਲ ਤੋਂ ਬਚੀਏ। ਇਹ 400 ਪਾਰ ਦਾ ਨਾਅਰਾ ਜੋ ਕਿ ਇਹਨਾਂ ਨੇ ਸਾਡਾ ਸ਼ੋਸ਼ਣ ਕਰਨ ਲਈ ਲਾਇਆ ਸੀ, ਹੋ ਸਕਦਾ ਹੈ ਵੀ ਉਸ ਵਿੱਚ ਕਾਮਯਾਬ ਹੋ ਜਾਣ, ਪਰੰਤੂ ਆਉਣ ਵਾਲੇ 5 ਸਾਲਾਂ ਵਿੱਚ ਸਾਨੂੰ ਉਸ ਤਰ੍ਹਾਂ ਦੇ ਲੋਕਾਂ ਨੂੰ ਚੁਣਨ ਦਾ ਵਾਅਦਾ ਕਰੀਏ ਜੋ ਚੰਗੇ ਹੋਣ, ਸੱਚੇ ਹੋਣ, ਦੇਸ਼ ਦਾ ਭਲਾ ਕਰਨ। ਧੰਨਵਾਦ, ਸ਼ੁਕਰੀਆ।